ਸਵਾਲ ਹੈ, ਜਿੱਥੇ ਅੱਜ ਲੋਕਾਂ ਕੋਲ ਬਿਮਾਰੀਆਂ ਲਈ ਪੈਸਾ ਮੁੱਕ ਜਾਂਦਾ ਦਵਾਈਆਂ ਲੈਣ ਲਈ, ਉੱਥੇ ਲੋਕ ਧਰਮ ਤੱਕ ਤਬਦੀਲ ਕਰ ਲੈਂਦੇ ਨੇ ਕਿ ਸਾਨੂੰ ਦੂਜੇ ਧਰਮ ਚੋਂ ਇਲਾਜ ਤਾਂ ਮਿਲ ਰਿਹਾ। ਤੁਹਾਡੇ ਦਿਮਾਗ 'ਚ ਚੀਜ਼ ਨਹੀਂ ਆਈ?
ਵੀਰ ਜੀ, ਧਰਮ ਜੇ ਸਾਨੂੰ ਮੰਨ ਲਓ ਜੇ ਅਸੀਂ ਈਸਾਈ ਨਾ, ਤੇ ਸਾਨੂੰ ਈਸਾਈ ਧਰਮ 'ਚ ਹੀ ਜਨਮ ਦੇਣਾ ਸੀ ਉਹਨੇ।
ਹੂੰ
ਜੇ ਆਪਾਂ ਧਰਮ ਬਦਲਣਾ ਕੀ ਹੁੰਦਾ, ਕੁਛ ਨਹੀਂ ਹੁੰਦਾ।
ਹੂੰ
ਮੈਨੂੰ ਵੀ ਆਉਂਦੇ ਸੀ ਕਿ ਇੱਥੇ ਚੱਲ ਜਾ, ਮੇਰੇ ਰਿਸ਼ਤੇਦਾਰ ਆ ਕਈ ਵਿੱਚ, ਉਹ ਜਾਂਦੇ ਕ੍ਰਿਸਚੀਅਨ ਆ, ਉੱਥੇ ਚੱਲ ਜਾ ਸਹੀ ਹੋ ਜਾਏਗਾ।
ਹੂੰ
ਮੈਂ ਕਿਹਾ ਮਰਨਾ ਗੁਰੂ ਰਾਮਦਾਸ ਦਾ ਹੋ ਗਿਆ, ਮਰਨਾ ਕਬੂਲਿਆ ਪਰ ਜਾਣਾ ਨਹੀਂ, ਜਾਣਾ ਨਹੀਂ ਹੈ, ਧਰਮ ਨਹੀਂ ਛੱਡਣਾ ਆਪਣਾ ਭਾਵੇਂ ਜੋ ਮਰਜ਼ੀ ਹੋਏ।
ਕੀ ਬਾਤ, ਕੀ ਬਾਤ। ਅਸੀਂ ਸੁਣਦੇ ਤਾਂ ਹੈਗੇ ਆ ਇਹ ਰੁੱਖ ਕਿਸੇ ਲਈ ਠੰਡੀ ਛਾਂ ਬਣਦੇ ਆ, ਪਰ ਤੁਹਾਡੇ ਲਈ ਸੁੱਖ ਦਾ ਸਾਹ ਵੀ ਬਣੇ ਆ, ਤੁਹਾਡੇ ਲਈ ਇੱਕ ਨਵਾਂ ਜੀਵਨ ਵੀ ਬਣੇ ਆ। ਜਦ ਇੱਥੇ ਦੇਖਭਾਲ ਕਰਦੇ ਸੀਗੇ, ਕੈਂਸਰ ਦਾ ਸਮਾਂ ਸੀਗਾ, ਇੱਥੇ ਆਉਂਦੇ ਸੀਗੇ, ਕਿਤੇ ਨਾ ਕਿਤੇ ਉਹ ਸਮਾਂ ਯਾਦ ਆਉਂਦਾ ਕਿ ਯਾਰ ਇੱਕ ਇੱਕ ਬੂੰਦ ਲਾਈ ਇਸ ਬੂਟੇ ਨੂੰ ਪਾਣੀ ਦੀ, ਅੱਜ ਮੁੱਲ ਮੋੜ ਰਿਹਾ।
ਇਹ ਨਾ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਵੀ ਕਹਿ ਲਓ, ਇਹ ਮੇਰੇ ਕਾ ਇੱਕੋ ਸਿੱਖ ਸੰਸਥਾ ਹੈ ਜਿਨ੍ਹਾਂ ਦੇ ਨਾਲ ਮਿਲ ਕੇ ਮੈਂ ਕੰਮ ਕਰਦਾ ਲੁਧਿਆਣੇ ਦੀ।
ਜੀ।
ਸਤਨਾਮ ਵੀਰ ਹੋਣੀ ਆ, ਵਿੱਚ ਕਾਫੀ ਸ਼ਖਸੀਅਤਾਂ ਵੱਡੀਆਂ ਵੱਡੀਆਂ, ਉਹਨਾਂ ਦੇ ਨਾਲ ਮਿਲ ਕੇ ਮੈਂ ਕੰਮ ਕਰਦਾ।
ਹੂੰ
ਉਹ ਜਿੱਦਾਂ ਗੁਰੂ ਨਾਨਕ ਪਵਿੱਤਰ ਜੰਗਲ ਅੱਗੇ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲ ਦਾ, ਮਤਲਬ ਸਾਢੇ ਪੰਜ ਸੌ ਸਾਲ ਦੇ ਸਾਢੇ ਪੰਜ ਸੌ ਦਾ ਇੱਕ ਜੰਗਲ ਹੁੰਦਾ ਵਾ ਫੋਰੈਸਟ, ਇੱਕ ਫੋਰੈਸਟ ਲਾਉਂਦੇ ਆ ਸਾਢੇ ਪੰਜ ਸੌ ਦਾ, ਉਸੇ ਹਿਸਾਬ ਨਾਲ ਉਹ ਗੁਰੂ ਨਾਨਕ ਪਵਿੱਤਰ ਜੰਗਲ ਨਾਂ ਦਿੱਤਾ ਜੀ ਉਹਨਾਂ।
ਹੂੰ ਜੀ, ਕੀ ਬਾਤ ਹੈ।
ਮੈਂ ਉਹਨਾਂ ਦੇ ਨਾਲ ਮਿਲ ਕੇ ਤਕਰੀਬਨ ਤਕਰੀਬਨ ਕੋਈ ਇੱਥੇ ਜੰਗਲ ਲਾ ਚੁੱਕਾ ਆਪਣੇ ਤੇਤੀ ਸੌ ਜਾਂ ਸਾਢੇ ਬਾਰਾਂ ਸੌ, ਸਾਢੇ ਪੰਜ, ਮਤਲਬ ਅੱਠ ਦਸ ਜੰਗਲ ਹੋ ਚੁੱਕੇ ਇੱਥੇ।
ਗੱਲਬਾਤ ਹੋਈ ਮਾਨ ਸਾਹਿਬ ਨਾਲ, ਕੀ ਕਹਿੰਦੇ ਸੀਗੇ ਜੀ?
ਹਾਂਜੀ ਹਾਂਜੀ, ਹਾਂ ਉਹੀ ਗੱਲ ਹੋਈ ਕਿ ਮਤਲਬ ਸੇਵਾ ਕਰਦੇ ਰਹੋ, ਤੁਹਾਡੇ ਵਰਗੇ ਆਪਾਂ ਨੂੰ ਮੁੰਡੇ ਚਾਹੀਦੇ ਸੇਵਾ ਕਰਨ ਲਈ। ਬਾਕੀ ਡੀ ਸੀ ਸਾਹਿਬ ਨੇ ਵੀ ਸੱਦਿਆ ਸੀ ਮੈਨੂੰ, ਸਾਕਸ਼ੀ ਮੈਮ ਨੇ, ਉਹਨਾਂ ਨੇ ਕਿਹਾ ਸੀ ਕਿ ਨੌਕਰੀ ਦਾ ਤੁਸੀਂ ਦੱਸੋ ਕੋਈ ਸੋਰਸ।
ਜੀ ਜੀ, ਕੀ ਬਾਤ। ਗਲੇ ਦੀ ਕੈਂਸਰ ਸੀਗੀ, ਸਿਰਫ ਪਾਣੀ ਦੇ ਸਿਰ ਤੇ ਗੁਜ਼ਾਰਾ ਹੁੰਦਾ ਸੀ, ਜਾਂ ਜਿਵੇਂ ਤੁਹਾਡੇ ਦਸ ਦੋਸਤ ਦੱਸ ਰਹੇ ਸੀ ਕਿ ਫੀਡਰ ਰਾਹੀਂ ਦੁੱਧ ਪਿਆਉਂਦੇ ਸੀਗੇ। ਪਰ ਜਦ ਉਹ ਤਸਵੀਰਾਂ ਦੇਖਦੇ ਹੋ, ਉਹ ਸਮਾਂ ਯਾਦ ਕਰਦੇ ਹੋ ਤੇ ਅੱਜ ਰੁੱਖਾਂ ਦੀ ਅਹਿਮੀਅਤ ਬਾਰੇ ਸਮਝਦੇ ਹੋ, ਤੇ ਲੋਕਾਂ ਤੇ ਗੁੱਸਾ ਆਉਂਦਾ ਜਿਹੜੇ ਰੁੱਖ ਵੱਢ ਦਿੰਦੇ ਨੇ ਜਾਂ ਰੁੱਖਾਂ ਦੀ ਅਹਿਮੀਅਤ ਨੂੰ ਸਮਝ ਨਹੀਂ ਪਾ ਰਹੇ।
ਇੱਕ ਵਾਰੀ ਐਂ ਤੀਲੇ ਵਾਂਗੂ ਹੋ ਗਿਆ, ਹਵਾ ਨਾਲ ਉੱਡਣ ਵਾਲਾ ਹੋ ਗਿਆ ਮੈਂ, ਜਿਹੜਾ ਕਿ ਮੈਨੂੰ ਪਾਣੀ ਤੱਕ ਨਹੀਂ ਅੰਦਰ ਜਾਂਦਾ। ਹੁਣ ਗੁਰੂ ਰਾਮਦਾਸ ਜੀ ਦੀ ਮਿਹਰ ਆ, ਸਾਰਾ ਕੁਝ ਖਾਣ ਪੀਣ ਦਾ, ਕੋਈ ਚੱਕਰ ਨਹੀਂ।
ਗੁਰਦੇਵ ਸਿੰਘ ਜੀ, ਅੱਜ ਚਿਹਰੇ ਤੇ ਖੁਸ਼ੀ ਦੇਖਦੇ ਹਾਂ ਅਸੀਂ, ਤੁਹਾਡੇ ਮਨ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਸੱਤਰ ਹਜ਼ਾਰ ਬੂਟਾ ਲਾ ਦਿੱਤਾ ਹੈ, third stage ਕੈਂਸਰ ਤੋਂ ਤੁਸੀਂ ਨਿਕਲ ਆਏ ਹੋ। ਜਿੱਥੇ ਤੁਹਾਡੇ ਦੋਸਤ ਜ਼ਿਕਰ ਕਰ ਰਹੇ ਸੀਗੇ ਕਿ ਤੁਹਾਡੇ ਲਈ ਲੱਕੜਾਂ ਵੀ ਤਿਆਰ ਕਰ ਲਈਆਂ ਸੀਗੀਆਂ, ਪਰ ਇਹ ਬਚ ਕੇ ਨਿਕਲ ਆਇਆ ਜੀ।
ਵੇਖੋ ਜੀ, ਇਹ ਤੇ ਕੁਦਰਤੀ ਆ, ਜਿਹਨੂੰ ਉਹਨੇ ਰੱਖਣਾ। ਗੁਰੂ ਰਾਮਦਾਸ ਜੀ ਗਾੜੀ ਅਰਦਾਸਾਂ ਕਰੀਦੀਆਂ, ਕੁਝ ਇਹਨਾਂ ਨੂੰ ਸੇਵਾ ਕਰੀਦੀ ਦਰੱਖਤਾਂ ਦੀ। ਜਿੱਦਾਂ ਤੁਸੀਂ ਦੱਸਿਆ ਇੱਕ ਰੁੱਖ ਸੌ ਸੁੱਖ, ਮੈਨੂੰ ਸੌ ਦਾ ਵੀ ਇਹਨਾਂ ਦੋ ਸੌ ਕਰਕੇ ਮੋੜਿਆ।
ਅੱਜ ਸਾਨੂੰ ਕਿੱਲਿਆਂ ਦੇ ਕਿੱਲੇ ਕਣਕ ਲੱਗੀ, ਕੋਈ ਖੇਤੀ ਹੁੰਦੀ ਦਿਖ ਜੇਗੀ, ਪਰ ਉਹ ਕਿੱਲਿਆਂ ਦੇ ਵਿੱਚ ਇੱਕ ਦਰਖਤ ਨਹੀਂ ਦਿਖਦਾ ਸਾਨੂੰ। ਅੱਜ ਕੁਦਰਤ ਸਾਡੇ ਤੇ ਹਾਵੀ ਇਸੇ ਕਰਕੇ ਹੈ ਕਿ ਅਸੀਂ ਕੁਦਰਤ ਨਾਲ ਖਿਲਵਾੜ ਕੀਤਾ। ਅਸੀਂ ਟ੍ਰੈਂਡ ਤਾਂ ਚਲਾਉਂਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਇੱਕ ਰੁੱਖ ਸੌ ਸੁੱਖ, ਪਰ ਇਸ ਦੀ ਦੇਖਭਾਲ ਕਰਨੀ ਕਿੰਨੀ ਕੁ ਜ਼ਰੂਰੀ ਹੈ, ਇਸ ਦਾ ਸੁੱਖ ਕਿੰਨਾ ਕੁ ਹੈ। ਅਸੀਂ ਗੱਲ ਕਰ ਰਹੇ ਹਾਂ ਜਗਦੇਵ ਕਲਾਂ ਦੇ ਰਹਿਣ ਵਾਲੇ ਗੁਰਦੇਵ ਸਿੰਘ ਦੀ, ਜਿਨ੍ਹਾਂ ਨੇ third stage ਕੈਂਸਰ ਨੂੰ ਇਹਨਾਂ ਰੁੱਖਾਂ ਤੋਂ ਠੀਕ ਕੀਤਾ। ਜੇ ਮੈਂ ਗੱਲ ਕਰਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੀ, ਤਾਂ ਅੱਜ ਦਸ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਰੁੱਖ ਇਹਨਾਂ ਨੇ ਪਿੰਡ ਦੇ ਵਿੱਚ ਲਾ ਦਿੱਤਾ। ਸਾਡੇ ਨਾਲ ਗੁਰਦੇਵ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡਾਕਟਰਾਂ ਨੇ ਤਿੰਨ ਸਾਲ ਦਾ ਸਮਾਂ ਦਿੱਤਾ, ਪਰ ਕੈਂਸਰ ਨੂੰ ਨਾਮ ਬਾਣੀ ਪੜ੍ਹ ਕੇ ਅਤੇ ਇਹਨਾਂ ਰੁੱਖਾਂ ਰਾਹੀਂ ਆਪਣੇ ਆਪ ਨੂੰ ਤਿੰਨ ਮਹੀਨਿਆਂ ਦੇ ਵਿੱਚ ਠੀਕ ਕਰ ਲਿਆ। ਗੁਰਦੇਵ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਪਿੰਡ ਆਏ ਫਿਰ ਤੋਂ, ਬਹੁਤ ਬਹੁਤ ਨਿੱਘਾ ਸਵਾਗਤ ਜੀ ਤੁਹਾਡਾ।
ਗੁਰਦੇਵ ਸਿੰਘ ਜੀ, ਅੱਜ ਚਿਹਰੇ ਤੇ ਖੁਸ਼ੀ ਦੇਖਦੇ ਹਾਂ ਅਸੀਂ, ਤੁਹਾਡੇ ਮਨ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਸੱਤਰ ਹਜ਼ਾਰ ਬੂਟਾ ਲਾ ਦਿੱਤਾ ਹੈ, third stage ਕੈਂਸਰ ਤੋਂ ਤੁਸੀਂ ਨਿਕਲ ਆਏ ਹੋ। ਜਿੱਥੇ ਤੁਹਾਡੇ ਦੋਸਤ ਜ਼ਿਕਰ ਕਰ ਰਹੇ ਸੀਗੇ ਕਿ ਤੁਹਾਡੇ ਲਈ ਲੱਕੜਾਂ ਵੀ ਤਿਆਰ ਕਰ ਲਈਆਂ ਸੀਗੀਆਂ, ਪਰ ਇਹ ਬਚ ਕੇ ਨਿਕਲ ਆਇਆ ਜੀ।
ਵੇਖੋ ਜੀ, ਇਹ ਤੇ ਕੁਦਰਤੀ ਆ, ਜਿਹਨੂੰ ਉਹਨੇ ਰੱਖਣਾ। ਗੁਰੂ ਰਾਮਦਾਸ ਜੀ ਗਾੜੀ ਅਰਦਾਸਾਂ ਕਰੀਦੀਆਂ, ਕੁਝ ਇਹਨਾਂ ਨੂੰ ਸੇਵਾ ਕਰੀਦੀ ਦਰੱਖਤਾਂ ਦੀ।
ਹੂੰ
ਜਿੱਦਾਂ ਤੁਸੀਂ ਦੱਸਿਆ ਇੱਕ ਰੁੱਖ ਸੌ ਸੁੱਖ, ਮੈਨੂੰ ਸੌ ਦਾ ਵੀ ਇਹਨਾਂ ਦੋ ਸੌ ਕਰਕੇ ਮੋੜਿਆ, ਸੌ ਤੇ ਬਹੁਤ ਦੂਰ ਪਿੱਛੇ ਚਲੇ ਗਿਆ, ਪਤਾ ਨਹੀਂ ਕਿੰਨਾ ਕਰਕੇ ਮੈਨੂੰ ਸੁੱਖ ਦਿੱਤਾ ਇਹਨਾਂ ਜੀ।
ਹੂੰ ਕੀ ਬਾਤ।
ਹਾਂਜੀ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਇੱਕ ਵਾਰੀ ਐਂ ਤੀਲੇ ਵਾਂਗੂ ਹੋ ਗਿਆ, ਹਵਾ ਨਾਲ ਉੱਡਣ ਵਾਲਾ ਹੋ ਗਿਆ ਮੈਂ, ਜਿਹੜਾ ਕਿ ਮੈਨੂੰ ਪਾਣੀ ਤੱਕ ਨਹੀਂ ਅੰਦਰ ਜਾਂਦਾ। ਹੁਣ ਗੁਰੂ ਰਾਮਦਾਸ ਜੀ ਦੀ ਮਿਹਰ ਆ, ਸਾਰਾ ਕੁਝ ਖਾਣ ਪੀਣ ਦਾ, ਕੋਈ ਚੱਕਰ ਨਹੀਂ।
ਗਲੇ ਦੀ ਕੈਂਸਰ ਸੀਗੀ, ਸਿਰਫ ਪਾਣੀ ਦੇ ਸਿਰ ਤੇ ਗੁਜ਼ਾਰਾ ਹੁੰਦਾ ਸੀ, ਜਾਂ ਜਿਵੇਂ ਤੁਹਾਡੇ ਦਸ ਦੋਸਤ ਦੱਸ ਰਹੇ ਸੀ ਕਿ ਫੀਡਰ ਰਾਹੀਂ ਦੁੱਧ ਪਿਆਉਂਦੇ ਸੀਗੇ। ਪਰ ਜਦ ਉਹ ਤਸਵੀਰਾਂ ਦੇਖਦੇ ਹੋ, ਉਹ ਸਮਾਂ ਯਾਦ ਕਰਦੇ ਹੋ ਤੇ ਅੱਜ ਰੁੱਖਾਂ ਦੀ ਅਹਿਮੀਅਤ ਬਾਰੇ ਸਮਝਦੇ ਹੋ, ਤੇ ਲੋਕਾਂ ਤੇ ਗੁੱਸਾ ਆਉਂਦਾ ਜਿਹੜੇ ਰੁੱਖ ਵੱਢ ਦਿੰਦੇ ਨੇ ਜਾਂ ਰੁੱਖਾਂ ਦੀ ਅਹਿਮੀਅਤ ਨੂੰ ਸਮਝ ਨਹੀਂ ਪਾ ਰਹੇ।
ਗੁੱਸਾ ਜੀ ਫਿਰ ਤੁਹਾਨੂੰ ਪਤਾ ਜਿਹੜੇ ਜਿਹਨੇ ਪੁੱਤਾਂ ਵਾਂਗੂ ਚੀਜ਼ ਪਾਲੀ ਹੋਵੇ ਨਾ, ਜਦੋਂ ਆਪਣਾ ਪੁੱਤ ਚੱਲ ਜਾਂਦਾ ਫਿਰ ਪਤਾ ਲੱਗਦਾ ਕੀ ਉਹਦਾ ਦੁੱਖ ਕੀ ਆ, ਅਹਿਸਾਸ ਕੀ ਆ, ਉਹਨੂੰ ਪਤਾ ਹੁੰਦਾ ਜਿਹਦਾ ਜਾਂਦਾ। ਜਿਹਨੇ ਵੱਢ ਦੇਣਾ, ਜਿਹਨੂੰ ਪਤਾ ਨਹੀਂ ਕੀ ਇਹਨਾਂ ਦੀ ਕੀਮਤ ਆ, ਉਹਨੇ ਤੇ ਜੋ ਸੁੱਟ ਦੇਣਾ ਵੱਢ ਕੇ ਜਿੱਦਾਂ ਵੀ ਹੋਏਗਾ। ਹਾਂਜੀ,
ਅੱਜ ਤੁਸੀਂ ਸੱਤਰ ਹਜ਼ਾਰ ਬੂਟਾ ਲਾ ਚੁੱਕੇ ਹੋ। ਇਸ ਜੰਗਲ ਦਾ ਤੁਹਾਨੂੰ ਨਾਂ ਦੱਸ ਦਈਏ, ਜੋ ਇਹਨਾਂ ਨੇ ਇੱਕ ਦਰਖਤਾਂ ਰਾਹੀਂ ਵੀਹ ਹਜ਼ਾਰ ਬੂਟਾ ਰੁੱਖ ਜਿਹੜਾ ਇਹਨਾਂ ਦੇ ਇੱਥੇ ਹੀ ਲੱਗਾ, ਇਸ ਜੰਗਲ ਨੂੰ ਗੁਰੂ ਨਾਨਕ ਪਵਿੱਤਰ ਜੰਗਲ ਦਾ ਨਾਂ ਦਿੱਤਾ। ਇਹ ਗੁਰੂ ਨਾਨਕ ਪਵਿੱਤਰ ਜੰਗਲ ਦਾ ਨਾਂ ਕਿਸ ਤਰੀਕੇ ਪਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦੇ ਸੀਗੇ ਉਸ ਵੇਲੇ ਜਦ ਸਮਾਂ ਸੀਗਾ ਕੈਂਸਰ ਦਾ ਜੀ?
ਇਹ ਨਾ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਵੀ ਕਹਿ ਲਓ, ਇਹ ਮੇਰੇ ਕਾ ਇੱਕੋ ਸਿੱਖ ਸੰਸਥਾ ਹੈ ਜਿਨ੍ਹਾਂ ਦੇ ਨਾਲ ਮਿਲ ਕੇ ਮੈਂ ਕੰਮ ਕਰਦਾ ਲੁਧਿਆਣੇ ਦੀ।
ਜੀ।
ਸਤਨਾਮ ਵੀਰ ਹੋਣੀ ਆ, ਵਿੱਚ ਕਾਫੀ ਸ਼ਖਸੀਅਤਾਂ ਵੱਡੀਆਂ ਵੱਡੀਆਂ, ਉਹਨਾਂ ਦੇ ਨਾਲ ਮਿਲ ਕੇ ਮੈਂ ਕੰਮ ਕਰਦਾ।
ਹੂੰ
ਉਹ ਜਿੱਦਾਂ ਗੁਰੂ ਨਾਨਕ ਪਵਿੱਤਰ ਜੰਗਲ ਅੱਗੇ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲ, ਮਤਲਬ ਸਾਢੇ ਪੰਜ ਸੌ ਸਾਲ ਦੇ ਸਾਢੇ ਪੰਜ ਸੌ ਦਾ ਇੱਕ ਜੰਗਲ ਹੁੰਦਾ ਵਾ ਫੋਰੈਸਟ, ਇੱਕ ਫੋਰੈਸਟ ਲਾਉਂਦੇ ਆ ਸਾਢੇ ਪੰਜ ਸੌ ਦਾ।
ਹੂੰ ਹੂੰ ਜੀ,
ਉਸੇ ਹਿਸਾਬ ਨਾਲ ਉਹ ਗੁਰੂ ਨਾਨਕ ਪਵਿੱਤਰ ਜੰਗਲ ਨਾਂ ਦਿੱਤਾ ਜੀ ਉਹਨਾਂ।
ਕਿਆ ਬਾਤ, ਕਿਆ ਬਾਤ ਹੈ।
ਮੈਂ ਉਹਨਾਂ ਦੇ ਨਾਲ ਮਿਲ ਕੇ ਤਕਰੀਬਨ ਤਕਰੀਬਨ ਕੋਈ ਇੱਥੇ ਜੰਗਲ ਲਾ ਚੁੱਕਾ ਆਪਣੇ ਤੇਤੀ ਸੌ ਜਾਂ ਸਾਢੇ ਬਾਰਾਂ ਸੌ, ਸਾਢੇ ਪੰਜ, ਮਤਲਬ ਅੱਠ ਦਸ ਜੰਗਲ ਹੋ ਚੁੱਕੇ ਇੱਥੇ।
ਅੱਠ ਦਸ ਜੰਗਲ ਤੁਸੀਂ ਤਿਆਰ ਕਰ ਚੁੱਕੇ ਹੋ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਕਿਹੜੇ ਤਰ੍ਹਾਂ ਦੇ ਇੱਥੇ ਬੂਟੇ ਨੇ, ਕਿੰਨੇ ਪ੍ਰਜਾਤੀਆਂ ਦੇ ਨੇ ਜੀ?
ਇੱਥੇ ਹੀ ਛੱਤੀ ਪ੍ਰਕਾਰ ਦੇ ਬੂਟੇ ਆ, ਜਿੱਦਾਂ ਨਿੰਮ, ਬੋਹੜ, ਪਿੱਪਲ, ਅਮਲਤਾਸ, ਜ਼ਿਆਦਾ ਆਕਸੀਜਨ ਵਾਲੇ, ਜਿੱਦਾਂ ਕਦਮ ਹੋਇਆ, ਚੌੜੇ ਪੱਤੇ, ਜਿੰਨੇ ਚੌੜੇ ਪੱਤੇ ਉਨੀ ਵੱਧ ਆਕਸੀਜਨ।
ਹੂੰ ਹੂੰ ਅਸੀਂ ਸੁਣਦੇ ਤਾਂ ਹੈਗੇ ਆ ਇਹ ਰੁੱਖ ਕਿਸੇ ਲਈ ਠੰਡੀ ਛਾਂ ਬਣਦੇ ਆ, ਪਰ ਤੁਹਾਡੇ ਲਈ ਸੁੱਖ ਦਾ ਸਾਹ ਵੀ ਬਣੇ ਆ, ਤੁਹਾਡੇ ਲਈ ਇੱਕ ਨਵਾਂ ਜੀਵਨ ਵੀ ਬਣੇ ਆ। ਜਦ ਇੱਥੇ ਦੇਖਭਾਲ ਕਰਦੇ ਸੀਗੇ, ਕੈਂਸਰ ਦਾ ਸਮਾਂ ਸੀਗਾ, ਇੱਥੇ ਆਉਂਦੇ ਸੀਗੇ, ਕਿਤੇ ਨਾ ਕਿਤੇ ਉਹ ਸਮਾਂ ਯਾਦ ਆਉਂਦਾ ਕਿ ਯਾਰ ਇੱਕ ਇੱਕ ਬੂੰਦ ਲਾਈ ਇਸ ਬੂਟੇ ਨੂੰ ਪਾਣੀ ਦੀ, ਅੱਜ ਮੁੱਲ ਮੋੜ ਰਿਹਾ ਪੂਰਾ।
ਵੀਰ ਜੀ ਬੂੰਦ ਕੇ ਮੈਂ ਇਹਨਾਂ ਨੂੰ ਨਹੀਂ ਪਾਲਿਆ, ਇਹਨਾਂ ਹੀ ਮੈਨੂੰ ਪਾਲਿਆ ਹਿਸਾਬ ਨਾਲ।
ਕਿਆ ਬਾਤ ਹੈ।
ਮੈਂ ਇਹਨਾਂ ਦੀ ਦੋ ਹਜ਼ਾਰ ਪੰਦਰਾਂ ਤੋਂ ਸੇਵਾ ਕਰਦਾ, ਅਰਦਾਸ ਵੀ ਇਹਨਾਂ ਅਗਾੜੀ ਹੀ ਜ਼ਿਆਦਾ ਮੈਂ ਕਰਦਾ ਹਾਂ।
ਹੂੰ
ਕੁਝ ਗੁਰੂ ਰਾਮਦਾਸ ਦੇ ਚਰਨਾਂ 'ਚ ਜਾਈਦਾ ਸੀ, ਡੇਲੀ ਅਰਦਾਸ ਕਰੀਦੀ। ਹੁਣ ਮੈਂ ਜਦੋਂ ਗੁਰੂ ਰਾਮਦਾਸ ਜੀ ਦੇ ਜਾਂਦਾ, ਉੱਥੇ ਮੱਥਾ ਟੇਕੀਦਾ, ਇਹੋ ਨਮਸਕਾਰ ਕਰਕੇ ਕਹੀਦਾ ਕਿ ਜਿਹੜੀ ਸੇਵਾ ਗੁਰੂ ਰਾਮਦਾਸ ਜੀ ਮੈਨੂੰ ਬਖਸ਼ੀ ਨਾ ਰੁੱਖਾਂ ਦੀ, ਇਹ ਸਮਰੱਥ ਹੀ ਚੱਲੇ, ਇੱਦਾਂ ਹੀ ਚੱਲੇ, ਇਸ ਤਰ੍ਹਾਂ ਮੈਂ ਸੇਵਾ ਕਰਦਾ ਰਵਾਂ।
ਹੂੰ
ਜਿੰਨੇ
ਡਾਕਟਰ ਕੀ ਕਹਿੰਦੇ ਹੁੰਦੇ ਸੀਗੇ, ਕਿੰਨਾ ਸਮਾਂ ਲੱਗੇਗਾ ਠੀਕ ਹੋਣ ਲਈ? ਕਿਉਂਕਿ ਪਹਿਲਾਂ ਤਾਂ ਇਹ ਤਸਵੀਰ ਦਿਖਾ ਦਈਏ, ਵੀਰ ਦੇ ਗਲੇ ਤੇ ਅੱਜ ਵੀ ਨਿਸ਼ਾਨ ਹੈ। ਵੀਰ ਨੂੰ ਗਲੇ ਦਾ ਕੈਂਸਰ ਸੀਗਾ, ਥਰੋਟ ਕੈਂਸਰ ਜਿਹਨੂੰ ਅਸੀਂ ਆਖ ਦਿੰਦੇ ਹਾਂ, ਸੋ ਅੱਜ ਵੀ ਇਹ ਨਿਸ਼ਾਨ ਹੈ। ਤੇ ਵੀਰ ਇੱਕ ਸਮੇਂ ਇੰਨਾ ਕੁ ਸੁੱਕ ਗਏ ਸੀਗੇ, ਚਿਹਰੇ ਤੋਂ ਸਰੀਰ ਤੋਂ ਪੂਰੇ ਵਾਲ ਉੱਡ ਗਏ ਸੀਗੇ, ਕੀਮੋ ਹੋਈਆਂ, ਪਰ ਵੀਰ ਨੇ ਇਹ ਗੱਲ ਆਖੀ ਕਿ ਮੈਂ ਕਦੇ ਬੁਖਾਰ ਦੀ ਗੋਲੀ ਤੱਕ ਨਹੀਂ ਖਾਧੀ, ਨਾਮ ਗੁਰੂ ਪਾਤਸ਼ਾਹ ਜੀ ਦਾ ਲਿੱਤਾ। ਅੱਛਾ ਵੀਰ ਜੀ, ਇੱਕ ਨਾ ਬੜਾ ਸਵਾਲ ਹੈ, ਜਿੱਥੇ ਅੱਜ ਲੋਕਾਂ ਕੋਲ ਬਿਮਾਰੀਆਂ ਲਈ ਪੈਸਾ ਮੁੱਕ ਜਾਂਦਾ ਦਵਾਈਆਂ ਲੈਣ ਲਈ, ਉੱਥੇ ਲੋਕ ਧਰਮ ਤੱਕ ਤਬਦੀਲ ਕਰ ਲੈਂਦੇ ਨੇ ਕਿ ਸਾਨੂੰ ਦੂਜੇ ਧਰਮ ਚੋਂ ਇਲਾਜ ਤਾਂ ਮਿਲ ਰਿਹਾ। ਤੁਹਾਡੇ ਦਿਮਾਗ 'ਚ ਚੀਜ਼ ਨਹੀਂ ਆਈ ਜੀ?
ਵੀਰ ਜੀ ਧਰਮ ਜੇ ਸਾਨੂੰ ਮੰਨ ਲਓ ਜੇ ਅਸੀਂ ਈਸਾਈ ਨਾ, ਤੇ ਸਾਨੂੰ ਈਸਾਈ ਧਰਮ 'ਚ ਹੀ ਜਨਮ ਦੇਣਾ ਸੀ ਉਹਨੇ।
ਹੂੰ
ਜੇ ਆਪਾਂ ਧਰਮ ਬਦਲਣਾ ਕੀ ਹੁੰਦਾ, ਕੁਛ ਨਹੀਂ ਹੁੰਦਾ।
ਹੂੰ
ਮੈਨੂੰ ਵੀ ਆਉਂਦੇ ਸੀ ਕਿ ਇੱਥੇ ਚੱਲ ਜਾ, ਮੇਰੇ ਰਿਸ਼ਤੇਦਾਰ ਆ ਕਈ ਵਿੱਚ, ਉਹ ਜਾਂਦੇ ਕ੍ਰਿਸਚਨ ਆ, ਉੱਥੇ ਚੱਲ ਜਾ ਸਹੀ ਹੋ ਜਾਏਗਾ।
ਹੂੰ
ਮੈਂ ਕਿਹਾ ਮਰਨਾ ਗੁਰੂ ਰਾਮਦਾਸ ਦਾ ਹੋ ਗਿਆ, ਮਰਨਾ ਕਬੂਲਿਆ ਪਰ ਜਾਣਾ ਨਹੀਂ, ਜਾਣਾ ਨਹੀਂ ਹੈ, ਧਰਮ ਨਹੀਂ ਛੱਡਣਾ ਆਪਣਾ ਭਾਵੇਂ ਜੋ ਮਰਜ਼ੀ ਹੋਏ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਕਹਿਣ ਦੀਆਂ ਗੱਲਾਂ ਨਹੀਂ, ਮੇਰੇ ਬਕਾਇਦਾ ਮੇਰੇ ਪਿੰਡ ਵਾਲਿਆਂ ਨੂੰ ਵੀ ਤੁਸੀਂ ਪੁੱਛ ਸਕਦੇ ਜੇ, ਮੇਰੇ ਮਤਲਬ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
ਹੂੰ ਜੀ, ਕਿਆ ਬਾਤ ਹੈ।
ਮੇਰੇ ਘਰ ਵਾਲਿਆਂ ਨੂੰ ਪੁੱਛ ਸਕਦੇ, ਮੇਰੇ ਘਰ ਵਾਲੇ ਵੀ ਤਿਆਰ ਹੋ ਗਏ ਮੈਨੂੰ ਕੱਢ ਲਈ। ਮੈਂ ਕਿਹਾ ਮੈਂ ਮਰ ਜਾਊਂਗਾ ਮੰਜੀ ਤੇ ਪਿਆ, ਪਰ ਮੈਂ ਗੁਰੂ ਰਾਮਦਾਸ ਦਾ ਲੜ ਨਹੀਂ ਛੱਡਣਾ, ਮਰਨਾ ਕਬੂਲ ਆ, ਜਾਣਾ ਨਹੀਂ।
ਹੂੰ ਕਿਆ ਬਾਤ ਹੈ। ਕਿਉਂਕਿ ਕੈਂਸਰ ਕੈਂਸਰ ਇੱਕ ਇਹੋ ਜਿਹੀ ਬਿਮਾਰੀ ਹੈ ਜੋ ਲੱਖਾਂ ਤੋਂ ਲੈ ਕੇ ਕਰੋੜਾਂ ਰੁਪਈਆ ਤੱਕ ਬੰਦੇ ਦਾ ਲਵਾ ਦਿੰਦੀ ਹੈ, ਪਰ ਇਹਨਾਂ ਨੂੰ ਇੱਕ ਤਾਂ ਚੰਗੇ ਡਾਕਟਰ ਮਿਲ ਗਏ, ਇਹ ਰੁੱਖਾਂ ਦੀ ਦੇਖਭਾਲ ਦੋ ਹਜ਼ਾਰ ਪੰਦਰਾਂ ਤੋਂ ਕਰਦੇ ਆਏ ਤੇ ਉਸ ਦਾ ਦੁੱਗਣਾ ਕਰਕੇ ਮੋੜਿਆ ਦੋ ਹਜ਼ਾਰ ਤੇਈ ਦੇ ਵਿੱਚ। ਅੱਛਾ, ਡਾਕਟਰ ਸਾਹਿਬ ਨੇ ਕਿੰਨਾ ਕੁ ਸਮਾਂ ਦਿੱਤਾ ਸੀਗਾ, ਕੀ ਆਖਦੇ ਹੁੰਦੇ ਸੀ, ਕਿਵੇਂ ਖਾਣ ਪੀਣ ਹੈ, ਕੀ ਕੀ ਕਰਨਾ, ਕੀ ਨਹੀਂ ਕਰਨਾ, ਤੇ ਠੀਕ ਕਿੰਨੀ ਦੇਰ ਚ ਹੋ ਗਿਆ?
ਵੀਰ ਜੀ ਠੀਕ ਮੈਨੂੰ ਤੀਹ ਕਿਰਨਾਂ ਲੱਗੀਆਂ ਸੀ, ਡਾਕਟਰ ਮੀਨਾ ਸੁਦਨ ਨੇ ਜੋ ਆਪਾਂ ਨੂੰ ਦੱਸਿਆ ਸੀ ਉਹ ਤਾਂ ਅਮਲ ਸੇਮ ਕੀਤਾ।
ਹੂੰ ਜੀ
ਤੀਹ ਕਿਰਨਾਂ ਲੱਗੀਆਂ, ਛੇ ਕੀਮੋ ਦੱਸੀਆਂ, ਦੋ ਹੀ ਕੀਮੋ ਲਵਾਈਆਂ ਮੈਂ ਮੈਡਮਾਂ ਤੇ ਕਿ ਜੇ ਲੋੜ ਪਊ ਲਵਾ ਲਾਂਗੇ ਆਪਾਂ।
ਹੂੰ
ਅਤੇ ਜਿਹੜੇ ਗਲੇ ਵਾਲੇ ਡਾਕਟਰ ਸੀ ਉਹਨਾਂ ਕੋਲ ਮੈਂ ਬਾਅਦ 'ਚ ਚੈੱਕਅਪ ਕਰਾਉਣ ਗਿਆ, ਜਦੋਂ ਮੈਂ ਤਿੰਨਾਂ ਮਹੀਨਿਆਂ ਬਾਅਦ ਮੇਰੀ ਰਿਪੋਰਟ ਪ੍ਰੋਪਰ ਕਲੀਅਰ ਹੋ ਗਈ ਕਿਰਨਾਂ ਤੋਂ ਬਾਅਦ।
ਹੂੰ ਕੀ ਬਾਤ।
ਫਿਰ ਉਹ ਆਂਦੇ ਕਿ ਤਿੰਨ ਸਾਲ ਲੱਗ ਜਾਣੇ ਰਿਕਵਰ ਹੁੰਦਿਆਂ, ਰੋਟੀ ਪਾਣੀ ਖਾਣ ਤੱਕ ਤਿੰਨ ਸਾਲ ਲੱਗ ਜਾਣੇ।
ਹੂੰ ਫਿਰ ਉਹ ਗੁਜ਼ਾਰਾ ਕਿਵੇਂ ਹੁੰਦਾ ਸੀ?
ਅਤੇ
ਇਕੱਲਾ ਦੁੱਧ ਪਾਣੀ ਨਾਲ ਹੁੰਦਾ ਸੀਗਾ?
ਪਾਣੀ ਹੱਦ ਅੱਧਾ ਗਲਾਸ ਪਾਣੀ ਅਤੇ ਜਾਂ ਦੋ ਤਿੰਨ ਚਮਚੇ ਦਲੀਆ, ਇਸ ਤਰ੍ਹਾਂ ਗੁਜ਼ਾਰਾ ਕੀਤਾ ਬਹਿ ਬਹਿ ਕੇ।
ਕੀ ਬਾਤ, ਕੀ ਬਾਤ।
ਕੁਝ ਇੰਨਾ ਜਾਣ ਕੇ ਜ਼ਿਆਦਾ ਮੇਨ ਕੋਈ ਲੋਕੀ ਕਹਿ ਦਿੰਦੇ ਕਿ ਝੂਠ ਆ ਕੁਦਰਤ, ਨਿੰਮ ਦੇ ਪੱਤੇ ਸੁਹੰਜਣਾ ਵੀ ਮੈਂ ਖਾਂਦਾ ਰਿਹਾ, ਨਿੰਮ ਵੀ ਖਾਂਦਾ ਰਿਹਾ, ਤੁਲਸੀ ਵੀ ਖਾਂਦਾ ਰਿਹਾ।
ਹੂੰ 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 ਹੂੰ
ਹੋ ਸਕਦਾ ਮੈਨੂੰ ਉਹਨਾਂ ਦਾ ਕਾਰਨ ਹੀ ਬੁਖਾਰ ਨਾ ਹੁੰਦਾ ਹੋਵੇ।
ਹੂੰ
ਕੋਈ ਬੁਖਾਰ ਨਹੀਂ, ਕੋਈ ਗੋਲੀ ਤੱਕ ਨਹੀਂ ਮੈਂ ਖਾਧੀ।
ਕੀ ਬਾਤ ਹੈ।
ਹਾਂਜੀ
ਤੇ ਡਾਕਟਰ ਸਾਹਿਬ ਨੂੰ ਤੁਸੀਂ ਮਿਲੇ ਸੀਗੇ ਕਿ ਉਹਨਾਂ ਨੇ ਤਿੰਨ ਸਾਲ ਦਾ ਸਮਾਂ ਦੱਸਿਆ, ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਠੀਕ ਹੋ ਗਏ, ਡਾਕਟਰ ਕੋਲ ਚਲੇ ਗਏ ਸੀ?
ਹਾਂਜੀ ਡਾਕਟਰ ਮੀਨਾ ਸੂਦਨ ਤੇ ਮਤਲਬ ਉਹਨਾਂ ਨਾਲ ਗੱਲ ਹੁੰਦੀ ਰਹਿੰਦੀ, ਬਹੁਤ ਚੰਗੇ ਨੇ।
ਹੂੰ
ਉਹਨਾਂ ਇੱਥੋਂ ਤੱਕ ਕਿ ਮੇਰਾ ਇਹ ਵੀ ਪੁੱਛਿਆ ਕਿ ਤੇਰੇ ਬੱਚਿਆਂ ਦੀ ਫੀਸ ਨੇ, ਇਹ ਡਾਕਟਰ ਤੁਹਾਨੂੰ ਪਤਾ ਲੀੜਿਆਂ ਤੱਕ ਲਾ ਦਿੰਦੇ ਆ।
ਜੀ। ਹਾਏ ਹਾਏ, ਕੀ ਬਾਤ ਹੈ, ਕੀ ਬਾਤ ਹੈ।
ਉਹਨਾਂ ਇੱਥੋਂ ਤੱਕ ਪੁੱਛਿਆ ਤੇਰੇ ਬੱਚਿਆਂ ਦੀ ਫੀਸ ਕੋਈ ਚੱਲਦਾ ਕਿਸ ਤਰ੍ਹਾਂ।
ਹੂੰ
ਪਰ ਇਹ ਕਿ ਮੇਰੇ ਯਾਰ ਦੋਸਤ ਮੇਰੀ ਪੂਰੀ ਬਾਂਹ ਫੜੀ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਇੱਕ ਬਾਹਰ ਆ ਛੱਬਾ ਵੀਰ ਆਸਟ੍ਰੇਲੀਆ, ਸਾਗਰ ਆ, ਕੁਝ ਆਪਣੇ ਪਿੰਡ ਦੇ ਸਰਪੰਚ ਹੀ ਬਲਵਿੰਦਰ ਸਿੰਘ ਹੋਣੀ, ਮਾਸਟਰ ਸ਼ਬੇਗ ਸਿੰਘ ਨੇ ਬਹੁਤ ਆਪਣਾ ਸਹਿਯੋਗ ਕਰਦੇ, ਕੁਝ ਆਪਣੇ ਪਿੰਡ ਦੇ ਹੀ ਨਾਮੀ ਹਸਤੀ ਹੈ ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਨੇ ਵੀ ਮੇਰਾ ਬੜਾ ਸਹਿਯੋਗ ਕੀਤਾ।
ਹੂੰ ਹੂੰ ਜੀ। ਹੂੰ
ਹੁਣ ਵੀ ਮਾਨ ਸਾਹਿਬ ਕੋਲ ਨਾਲ ਮਿਲਾਇਆ ਸੀ ਮੈਨੂੰ ਭਗਵੰਤ ਮਾਨ ਜੀ ਨਾਲ, ਇਹ ਸਾਡੇ ਪਿੰਡ ਮੁੰਡੇ ਨੇ ਇੱਕ ਕਿੱਲੇ 'ਚ ਜੰਗਲ ਲਾਇਆ ਵਾ।
ਹੂੰ
ਫਿਰ ਉਹਨਾਂ ਸਟੇਟ 'ਤੇ ਖੜਿਆ ਮਾਨ ਜੀ, ਸੀ ਐਮ ਸਾਹਿਬ ਨੇ ਵੀ ਆਪਣੀ ਪੂਰੀ ਯਾਨੀ ਕਿ ਫੁੱਲ ਇੱਜ਼ਤ ਕੀਤੀ।
ਕੋਈ ਗੱਲਬਾਤ ਹੋਈ ਮਾਨ ਸਾਹਿਬ ਨਾਲ, ਕੀ ਕਹਿੰਦੇ ਸੀਗੇ ਜੀ?
ਹਾਂਜੀ ਹਾਂਜੀ ਹਾਂ, ਉਹੀ ਗੱਲ ਹੋਈ ਕਿ ਮਤਲਬ ਸੇਵਾ ਕਰਦੇ ਰਹੋ, ਤੁਹਾਡੇ ਵਰਗੇ ਆਪਾਂ ਨੂੰ ਮੁੰਡੇ ਚਾਹੀਦੇ ਸੇਵਾ ਕਰਨ ਲਈ।
ਹੂੰ
ਬਾਕੀ ਡੀ ਸੀ ਸਾਹਿਬ ਨੇ ਵੀ ਸੱਦਿਆ ਸੀ ਮੈਨੂੰ, ਸਾਕਸ਼ੀ ਮੈਮ ਨੇ, ਉਹਨਾਂ ਨੇ ਕਿਹਾ ਸੀ ਕਿ ਨੌਕਰੀ ਦਾ ਤੁਸੀਂ ਦੱਸੋ ਕੋਈ ਸੋਰਸ।
ਹੂੰ ਜੀ ਜੀ। ਕੀ ਬਾਤ ਹੈ ਜੀ।
ਅਤੇ ਮੈਂ ਕਿਹਾ ਦਾਲ ਫੁਲਕਾ ਕਹਿੰਦੇ, ਮੈਂ ਕਿਹਾ ਦਾਲ ਫੁਲਕਾ ਤਾਂ ਗੁਰੂ ਰਾਮਦਾਸ ਨੇ ਦੇਈ ਜਾਣਾ, ਸੇਵਾ ਕਰਨੀ ਕਰੀ ਜਾਣਦੇ ਆ। ਰੋਟੀ ਤੱਕ ਰੱਖਿਆ ਮਸਲਾ ਬਸ, ਨਾ ਕੋਈ ਆਪਾਂ ਨੂੰ ਨਸ਼ਾ ਨਾ ਕੋਈ ਐ, ਬਸ ਜਿੱਦਾਂ ਆਉਣਾ ਇੱਦਾਂ ਸਾਰੀ ਦਿਹਾੜੀ ਇੱਥੇ ਲੰਘ ਜਾਣੀ ਹੈ, ਰੋਟੀ ਖਾਣ ਜਾਣਾ ਘਰੇ ਬਸ।
ਹੂੰ ਅਸੀਂ ਆਖ ਤਾਂ ਦਿੰਦੇ ਹਾਂ ਕਿ ਅਸੀਂ ਰੁੱਖਾਂ ਨੂੰ ਪੁੱਤਾਂ ਵਾਂਗ ਪਾਲਦੇ ਹਾਂ, ਪਰ ਅੱਜ ਸੋਸ਼ਲ ਮੀਡੀਆ ਤੇ ਟ੍ਰੈਂਡ ਚੱਲਦਾ, ਫੋਨ ਦੀ ਫਲੈਸ਼ ਜਗਾ ਕੇ ਉੱਤੇ ਕੱਚ ਦਾ ਗਲਾਸ ਰੱਖ ਕੇ ਹਲਦੀ ਪਾ ਕੇ ਤੇ ਉਹ ਦੇਖਦੇ ਆ ਕਿੰਨਾ ਸੋਹਣਾ ਲੱਗਦਾ। ਉਹ ਦੇਖ ਕੇ ਕਿਵੇਂ ਦਾ ਲੱਗਦਾ ਕਿ ਹਲਦੀ ਤਾਂ ਸਾਰੇ ਪਾ ਰਹੇ ਨੇ ਪਰ ਬੂਟਾ ਕੋਈ ਨਹੀਂ ਲਾ ਰਿਹਾ?
ਵੀਰ ਜੀ ਹਲਦੀ ਨੇ ਆਪਾਂ ਨੂੰ ਕੋਈ ਨਹੀਂ ਦੇਣਾ। ਹਲਦੀ ਵੇਖੋ, ਹਲਦੀ ਸਿਰਫ ਤੁਹਾਡੀ ਕੋਈ ਸੈਕਿੰਡਾਂ ਦੀ ਗੇਮ ਆ, ਉਹ ਦੋ ਕੁ ਸੈਕਿੰਡ ਚਾਨਣ ਕਰਦੀ ਹੈ ਅਤੇ ਬੁੱਝ ਜਾਂਦੀ, ਬਹਿ ਜਾਂਦੀ ਥਾਂ 'ਤੇ।
ਹੂੰ ਹੂੰ
ਚਲੋ ਜੀ, ਇਹ ਤੁਸੀਂ ਇੱਕ ਮਿੰਟ 'ਚ ਬੂਟਾ ਲਾ ਲਓ, ਬੂਟਾ ਲਿਆ ਕੇ ਲਾ ਲਓ, ਵੀਹ ਰੁਪਏ ਦਾ ਲਾ ਲਓ, ਵੀਹਾਂ ਤੀਹਾਂ ਦੀ ਹਲਦੀ ਵੀ ਖਰਾਬ ਕਰਦੇ, ਜੇ ਪਾਣੀ ਰੁੜ ਗਿਆ ਫੋਨ 'ਤੇ ਉਹ ਹਜ਼ਾਰਾਂ ਦਾ ਖਰਾਬ ਹੋ ਜਾਣਾ।
ਹੂੰ ਹੂੰ
ਅਤੇ ਬੂਟਾ ਲਾ ਲਓ, ਇਹਦੀ ਬੂਟੇ ਦੀ ਜਦੋਂ ਇਹਦੀ ਇਹਦੀ ਵੇਖਿਓ ਫਿਰ ਖੁਸ਼ਬੂ ਕਿਆ ਨਜ਼ਾਰਾ ਆ ਜਦੋਂ ਇਹ ਜਵਾਨ ਹੋਇਆ।
ਹੂੰ
ਹਵਾ ਇਹਦਾ ਫਲ, ਅਮਰੂਦ ਦਾ ਬੂਟਾ ਲਾਓਗੇ ਫਲ ਦਊਗਾ, ਹਲਦੀ ਨੇ ਆਪਾਂ ਨੂੰ ਕੀ ਦੇਣਾ। ਉਹ ਕੱਚੀ ਜਾਂ ਤਾਂ ਹਲਦੀ ਲਾਓ ਫਿਰ ਉਹਦੇ ਤੋਂ ਵੀ ਸਾਨੂੰ ਕੋਈ ਬੈਨੀਫਿਟ ਹੋਵੇ, ਕੱਚੀ ਹਲਦੀ ਲਾਓ, ਬੂਟੇ ਲਾਓ।
ਅਸੀਂ ਤੁਹਾਨੂੰ ਦੱਸ ਦਈਏ, ਅਸੀਂ ਜਦ ਵੀ ਕਿਸੇ ਸ਼ਹਿਰ 'ਚ ਜਾਂ ਕਿਤੇ ਨਵੀਂ ਥਾਂ ਤੇ ਜਾਂਦੇ ਹਾਂ, ਅਸੀਂ ਪਹਿਲਾਂ ਏਸੀ ਲੱਭਦੇ ਹਾਂ, ਏਸੀ ਵਾਲਾ ਕਮਰਾ ਲੱਭਦੇ ਹਾਂ, ਪਰ ਜਦ ਅਸੀਂ ਜਗਦੇਵ ਕਲਾਂ ਪਿੰਡ ਆਉਂਦੇ ਹਾਂ ਤਾਂ ਗੁਰੂ ਨਾਨਕ ਪਵਿੱਤਰ ਜੰਗਲ ਲੱਗਦੇ ਹਾਂ। ਪਹਿਲਾਂ ਤਾਂ ਇਹ ਤਸਵੀਰ ਦੇਖੋ, ਅੱਜ ਮੌਸਮ ਵੀ ਬੜਾ ਸੁਹਾਵਣਾ ਹੋਇਆ ਤੇ ਇਸ ਜੰਗਲ ਦੀ, ਗੁਰੂ ਨਾਨਕ ਪਵਿੱਤਰ ਜੰਗਲ ਦੀ ਇਹ ਖਾਸੀਅਤ ਹੈ ਕਿ ਬਾਹਰ ਚਾਹੇ ਪੰਜਾਹ ਡਿਗਰੀ ਟੈਂਪਰੇਚਰ ਹੋ ਜੇ, ਇਸ ਜੰਗਲ ਦੇ ਵਿੱਚ ਤੀਹ ਡਿਗਰੀ ਤਾਪਮਾਨ ਤੋਂ ਉੱਤੇ ਟੈਂਪਰੇਚਰ ਨਹੀਂ ਜਾਂਦਾ।
ਭਾਜੀ, ਮੈਂ ਆਖਰੀ ਸਵਾਲ ਕਰਾਂਗਾ। ਡਾਕਟਰਾਂ ਤੋਂ ਲੈ ਕੇ, ਰਿਸ਼ਤੇਦਾਰਾਂ ਤੋਂ ਲੈ ਕੇ, ਦੋਸਤਾਂ ਤੋਂ ਲੈ ਕੇ, ਰੁੱਖਾਂ ਤੋਂ ਲੈ ਕੇ ਹਰ ਚੀਜ਼ ਤੁਸੀਂ ਦੇਖ ਲਈ ਹੈ। ਕਹਿੰਦੇ ਬਿਮਾਰੀ ਬੰਦੇ ਨੂੰ ਸਭ ਕੁਝ ਸਿਖਾ ਦਿੰਦੀ ਹੈ। ਅੱਜ ਕਿਸਾਨ ਭਰਾ ਵੀ ਨੇ ਜੋ ਅ, ਪਰਾਲੀ ਨੂੰ ਅੱਗ ਲਾ ਦੇਣੀ ਜਾਂ ਦਰਖਤਾਂ ਦੀ ਦੇਖਭਾਲ ਨਹੀਂ ਕਰਨੀ, ਕਿਵੇਂ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ ਤੇ ਕਿਸਾਨ ਭਰਾਵਾਂ ਨੂੰ?
ਮੈਂ ਕਿਸਾਨ ਭਰਾਵਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਗੁਰੂ ਰਾਮਦਾਸ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਹੋ ਕੇ ਆਪਾਂ ਛੇ ਛੇ ਲੱਖ ਦੇ ਟਰੈਕਟਰ ਲਿਆਉਣੇ, ਦਸ ਦਸ ਲੱਖ ਦੇ, ਤੇ ਆਪਣੀ ਫਸਲ ਲਈ ਕਿੰਨਾ ਆਪਾਂ ਹੁਣ ਕੱਦੂ ਕਰਨ ਦੇ ਤੇਲ ਫੂਕਦੇ ਹਾਂ।
ਜੀ। ਹੂੰ
ਜੇ ਆਪਾਂ ਜਦੋਂ ਕਣਕ ਨੂੰ ਅੱਗ ਲਾਉਣੇ, ਨਾੜ ਨੂੰ ਅੱਗ ਲਾਉਣੇ, ਮੰਨ ਲਓ ਕਣਕ ਵੱਢ ਕੇ ਇੱਕ ਸਿਆੜ ਖਿੱਚਦੀ ਹੈ ਤੇ ਕੀ ਕਿੰਨੀ ਕੁ ਆਖਰ ਆਉਣ ਵਾਲੀ ਆ।
ਜੀ। ਹੂੰ
ਮੰਨ ਲਓ ਜੇ ਆਪਣੀ ਫਸਲ ਨੂੰ ਅੱਗ ਲੱਗੀ ਹੋਵੇ ਨਾ ਗਾੜੀ, ਤੇ ਆਪਣੇ ਟਰੈਕਟਰ ਵੀ ਮੱਚ ਜਾਂਦੇ ਵਿੱਚ ਅੱਗ ਬੁਝਾਉਂਦੇ ਆ, ਮੱਚੇ ਵੇਖੇ ਵੀ ਆ ਤੁਸੀਂ।
ਬਿਲਕੁਲ ਜੀ। ਜੀ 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 ਜੀ।
ਤੇ ਆਪਾਂ ਕਿਉਂ ਨਾ, ਇਹ ਵੀ ਕਿਸੇ ਦਾ ਰਹਿਣ ਬਸੇਰਾ ਆ, ਇਹ ਰੁੱਖ ਕਿਸੇ ਦੇ, ਮੰਨ ਲਓ ਇਹ ਆਪਾਂ ਨੂੰ ਦਿਖਦਾ ਨਹੀਂ, ਇਹ ਵੀ ਸਾਹ ਲੈਂਦੇ ਆ, ਇਹਨਾਂ ਦਾ ਵੀ ਜੀਵਨ ਆ, ਇਹਨਾਂ ਦਾ ਵੀ ਆਪਾਂ ਜੀਵਨ ਖਤਮ ਕਰਨ ਦੇ ਆ। ਇਹ ਵੀ ਕਿਸੇ ਦੇ ਗਾੜੀ ਧਰਨਾ ਲਾਉਣਗੇ ਜਾ ਕੇ, ਜਦੋਂ ਕੁਦਰਤ ਧਰਨਾ ਲਾਉਂਦੀ ਫਿਰ ਆਪਣਾ ਉਹ ਡਬਲ ਕਰਕੇ ਲੈਂਦੀ ਆ।
ਲੱਗਦਾ ਜਿਹੜੀਆਂ ਫਸਲਾਂ ਖਰਾਬ ਹੁੰਦੀਆਂ ਨੇ ਕੁਦਰਤ ਰਾਹੀਂ, ਇਹ ਕਿਤੇ ਨਾ ਕਿਤੇ ਸਾਡੀਆਂ ਗਲਤੀਆਂ ਹੀ ਨੇ।
ਸਾਡੀਆਂ ਸਾਡੀਆਂ ਜੀ ਸਾਡੀਆਂ ਗਲਤੀਆਂ। ਮੈਂ ਵੀ ਇੱਕ ਪਿੰਡ 'ਚ ਰਹਿੰਦਾ ਕਿਸਾਨ, ਮੈਂ ਵੀ ਮਤਲਬ ਕਿਸਾਨਾਂ ਵਾਲਾ ਕੰਮ ਕਰਦਾ, ਕਿਸਾਨਾਂ ਵਾਲਾ ਹੀ ਹੈ ਜੀ ਇੱਥੇ, ਮਤਲਬ ਬੂਟੇ ਪਾਲਣਾ ਸਾਰਾ ਕੁਝ।
ਜੀ। ਹੂੰ ਕੀ ਬਾਤ, ਧੰਨਵਾਦ ਜੀ।
ਹਾਂਜੀ।
ਸੋ ਇਹ ਅ, ਬੜਿਆਂ ਲਈ ਮਿਸਾਲ ਹੋਏਗੀ ਗੁਰਦੇਵ ਸਿੰਘ ਹੁਣਾਂ ਦੀ। Third stage ਕੈਂਸਰ, ਗਲੇ ਦੀ ਕੈਂਸਰ, ਜਿੱਥੋਂ ਅੱਧਾ ਗਲਾਸ ਪਾਣੀ ਤੇ ਤਿੰਨ ਤੋਂ ਦੋ ਚਮਚੇ ਦਲੀਏ ਦੇ ਨਾਲ ਗੁਜ਼ਾਰਾ ਹੁੰਦਾ ਸੀਗਾ, ਪਰ ਡਾਕਟਰਾਂ ਨੇ ਤਿੰਨ ਸਾਲ ਦਾ ਸਮਾਂ ਦਿੱਤਾ ਕਿ ਹੁਣ ਰਿਕਵਰ ਹੋਣ ਨੂੰ ਤਿੰਨ ਸਾਲ ਲੱਗ ਜਾਣਗੇ, ਪਰ ਗੁਰਦੇਵ ਸਿੰਘ ਹੁਣਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਠੀਕ ਹੋ ਕੇ ਦਿਖਾਇਆ। ਇਸ ਰੁੱਖਾਂ ਨੂੰ ਦੋ ਹਜ਼ਾਰ ਪੰਦਰਾਂ ਤੋਂ ਪਾਲਦੇ ਆਏ ਨੇ। ਦੋ ਹਜ਼ਾਰ ਤੇਈ ਦੇ ਵਿੱਚ ਜਦ ਕੈਂਸਰ ਹੁੰਦਾ ਤਾਂ ਇਹ ਰੁੱਖਾਂ ਨੇ ਦੁੱਗਣਾ ਕਰਕੇ ਇਹਨਾਂ ਦੀ ਸੇਵਾ ਕੀਤੀ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰੇ ਗਏ, ਉੱਥੇ ਥਾਲੀ ਫੜੀ, ਦਾਲ ਪ੍ਰਸ਼ਾਦਾ ਲਿੱਤਾ ਤੇ ਅਰਦਾਸ ਕਰਕੇ ਪ੍ਰਸ਼ਾਦਾ ਛਕ ਲਿਆ, ਤੇ ਉਸ ਤੋਂ ਬਾਅਦ ਅ, ਕੈਂਸਰ ਦੇ ਕੋਈ ਗੁਣ ਹੀ ਨਹੀਂ ਦੇਖਣ ਨੂੰ ਮਿਲੇ, ਨਾ ਕੋਈ ਸਿੰਪਟਮ ਦੇਖਣ ਨੂੰ ਮਿਲੇ। ਸੋ ਮੈਨੂੰ ਲੱਗਦਾ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਏਸੀ ਲਵਾਉਣ ਲਈ ਬਾਰੀਆਂ ਪਟਾ ਲੈਂਦੇ ਹਾਂ, ਜਗ੍ਹਾ ਰੱਖ ਲੈਂਦੇ ਹਾਂ, ਪਰ ਰੁੱਖ ਲਾਉਣ ਲਈ ਅਸੀਂ ਕਦੇ ਫਰਸ਼ ਨਹੀਂ ਪਟਾਇਆ ਜਾਂ ਕਦੇ ਥਾਂ ਹੀ ਨਹੀਂ ਰੱਖੀ ਰੁੱਖਾਂ ਲਈ। ਸੋ ਮੈਨੂੰ ਲੱਗਦਾ ਜਦ ਅਸੀਂ ਹਸਪਤਾਲਾਂ ਦੇ ਵਿੱਚ ਵੈਂਟੀਲੇਟਰ ਤੇ ਹੁੰਦੇ ਹਾਂ ਤਾਂ ਫਿਰ ਡਾਕਟਰ ਕਹਿੰਦਾ ਕਿ ਦਵਾ ਕੰਮ ਆਏਗੀ, ਤਾਂ ਫਿਰ ਸ਼ਾਇਦ ਰੁੱਖਾਂ ਦੀ ਅਹਿਮੀਅਤ ਪਤਾ ਲੱਗਦੀ ਹੈ ਕਿ ਹਵਾ, ਚੰਗੀ ਹਵਾ ਆਉਣ ਨਾਲ, ਚੰਗਾ ਸਾਹ ਲੈਣ ਨਾਲ ਸਾਡੀ ਜ਼ਿੰਦਗੀ ਬਚ ਸਕਦੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।